ਇਹਦਾ ਕੀ ਭਾਅ ਕਰਦਾ ਜਾਇਜ਼ ਜਰਸੀ ਵੱਛੀ ਦਾ ਤੇਰਾ?
ਇਹ ਜੈ ਦੇ ਪੰਜ ਹਜ਼ਾਰ ਰੁਪਏ ਦੀ ਯਾਰ।
ਪੰਜ ਹਜ਼ਾਰ ਦੀ?
ਹਾਂ।
ਲੈ ਸੱਜਣੋ, ਪੰਜ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਜਰਸੀ ਆਹ ਵੱਛੀ ਦੇ ਦਾਂਗੇ। ਬਹੁਤ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮੌੜ ਖੁਰਦ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਨਿੱਕੇ ਦੇ ਘਰੋਂ ਦੋਸਤੋ ਵੀਡੀਓ ਆ। ਤਿੰਨ ਨਗ ਸੇਲ ਵਾਲੇ ਆ। ਇੱਕ ਤਾਂ ਵੀਰੇ ਹੈਗੀ ਆ ਤੋਕੜ ਮੱਝ ਤੇ ਇੱਕ ਆਹ ਆ ਗਿਆ ਵੀਰੇ ਚੰਗੇ ਕੱਦ ਕਾਠ 'ਚ ਵਧੀਆ ਵਜਨ 'ਚ ਝੋਟਾ ਆ ਗਿਆ, ਮੱਝਾਂ ਕ੍ਰਾਸ ਕਰਦਾ। ਤੇ ਨੰਬਰ ਤਿੰਨ ਤੇ ਦਿਖਾ ਦਾਂਗੇ ਆਪਾਂ ਤੁਹਾਨੂੰ ਇੱਕ ਜਰਸੀ ਵੱਛੀ। ਆਹ ਖੜੀ ਹੈ ਜਰਸੀ ਵੱਛੀ, ਮੁੱਲਵਾੜੀ ਵੀਡੀਓ ਦੇ ਵਿੱਚ ਕਰਾ ਦੂੰ। ਵੀਡੀਓ ਆ ਜਿਹੜੀ ਨੌ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਤੇ ਆਜੋ ਬਾਕੀ ਆਪਾਂ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆਂ ਬਾਈ ਨਿੱਕੇ ਨਾਲ। ਆਇਆ ਵੀਰੇ ਨਿੱਕੇ, ਸਾਹਮਣੇ ਆਇਆ ਵੀਡੀਓ ਦੇ। ਇੱਕ ਨੰਬਰ ਆਪਾਂ ਇਧਰੋਂ ਵੀਰੇ ਤੋਕੜ ਮੱਝ ਤੋਂ ਸ਼ੁਰੂ ਕਰ ਲੈਂਦੇ ਹਾਂ ਹਨਾ। ਹੋਰ ਕੀ ਹਾਲ ਹੈ ਵੀਰੇ?
ਹਾਂ ਬਈ, ਤੋਕੜ ਤੋਂ ਬਹੁਤ ਵਧੀਆ ਬਾਈ।
ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ, ਮੋਬਾਈਲ ਨੰਬਰ ਬੋਲ ਦੇ ਬਾਈ।
ਇਕਿਆਸੀ ਨੌ ਅੱਸੀ ਸੱਠ ਇੱਕ ਸੌ ਚਾਰ ਵੀਰੇ।
ਠੀਕ ਆ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਬਾਈ ਜੀ ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਮੱਝ ਨੂੰ?
ਇਹਨੂੰ ਉਹ ਘੱਟੋ ਘੱਟ ਵੀਰੇ ਦੋ ਮਹੀਨੇ ਹੋ ਗਏ ਸੂਈ ਨੂੰ।
ਦੋ ਮਹੀਨੇ ਸੂਈ ਨੂੰ ਹੋ ਗਏ।
ਹਾਂ, ਦਸ ਕਿਲੋ ਦੁੱਧ ਆ ਤੇ ਦਸ ਦਿਨਾਂ ਦੀ ਹੋਈ ਹੋਈ ਸਮਰੀ ਹੋਈ ਆ।
ਹੂੰ ਸਮਰੀ ਹੋਈ ਆ ਵੀ ਆਪਾਂ ਤਾਂ ਖਾਲੀ ਮੰਨ ਕੇ ਦੇਵਾਂਗੇ।
ਹਾਂ, ਖਾਲੀ ਮੰਨ ਕੇ ਦੇਵਾਂਗੇ।
ਆ ਝੋਟੇ ਦੀ ਕ੍ਰਾਸ ਕਰਾਈ ਆ।
ਹਾਂ, ਆ ਝੋਟੇ ਤੋਂ ਕ੍ਰਾਸ ਹੋਈ ਹੋਈ ਆਪਣੇ ਵੀ, ਬੱਚਾ ਹੈ ਨਹੀਂ ਵੀਰੇ।
ਠੀਕ ਆ, ਤੇ ਬੱਚਾ ਹੈ ਨਹੀਂ ਪਿੱਛੇ? ਬੱਚੇ ਦੀ ਚਲੋ ਕਿਸੇ ਕਾਰਨ ਕਰਕੇ ਬਾਈ ਕਹਿੰਦਾ ਐਕਸਪਾਇਰ ਹੋ ਗਿਆ, ਡੈਥ ਹੋ ਗਈ ਸੀ। ਤੇ ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ,
ਦੂਜਾ ਸੂਈ ਆ, ਤੀਜੇ ਵਾਸਤੇ ਗੱਭਣ ਆ।
ਤੀਜੇ ਵਾਸਤੇ ਗੱਭਣਾ।
ਠੀਕ, ਹੁਣ ਦੁੱਧ ਹੈਗਾ ਦਸ ਕਿਲੋ, ਜਿੰਨੇ ਟਾਈਮ ਅਗਲਾ ਮਰਜ਼ੀ ਚੋਲੇ।
ਦੋ ਦਸ ਕਿਲੋ ਤਿਆਰ ਹੈ ਵੀਰੇ, ਚਾਹੇ ਚਾਰ ਡੰਗ ਚੋਲੇ ਚਾਹੇ ਪੰਜ ਚੋਲੇ।
ਠੀਕ ਆ, ਤੇ ਖੋਲ ਲਾ ਵੀਰੇ ਇਹਨੂੰ, ਤੋੜ ਕੇ ਦਿਖਾ ਦੇ। ਮੁੱਲ ਨਾਲ ਹੁੰਦੇ ਦੋਸਤੋ ਵੀਡੀਓ ਦੇ ਵਿੱਚ ਕਰ ਦਾਂਗੇ। ਨੰਬਰ ਆ ਜਿਹੜਾ ਭਰਾ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਆ ਜਾਓ, ਇੱਕ ਨੰਬਰ ਤੁਹਾਨੂੰ ਆਪਾਂ ਮੱਝ ਤੋਂ ਹੀ ਦਿਖਾ ਦਿੰਦੇ ਆ। ਦੇਖੋ
ਇਹਦਾ
ਇਹ ਲੈ ਬਾਈ, ਹੂੰ ਇੱਧਰ ਨੂੰ ਤੋੜ ਲਾ, ਕੋਈ ਨਹੀਂ।
ਆਇਨੂੰ ਆਇਨੂੰ ਚੱਲ, ਆਇਨੂੰ ਚੱਲ, ਆਇਨੂੰ।
ਨਿੱਕੇ ਮਾੜੀ ਮੋਟੀ ਹਲਕੀ ਜਿਹੀ ਸਾਈਡ ਲੈਂਦੀ ਆ ਹਨਾ ਮਾੜੀ।
ਹਾਂ ਵੀਰੇ, ਸਾਈਡ ਲੈਂਦੀ ਆ।
ਦੁੱਧ ਤਾਂ ਬਰਾਬਰ ਹੋਊਗਾ?
ਹਾਂ, ਰੱਖ ਦੇ ਬੈਣੀ ਵਾਲਾ ਪਾਸਾ ਰੱਖ ਦੇ ਥੋੜਾ ਜਿਹਾ।
ਦੁੱਧ ਬਰਾਬਰ ਆ ਬਾਈ ਜਮਾ?
ਦੁੱਧ ਬਰਾਬਰ ਆ ਬਈ। ਹਾਂ
ਦੁੱਧ ਬਾਈ ਕਹਿੰਦਾ ਜਮਾ ਬਰਾਬਰ ਆ। ਬਹਿਣੀ ਵਾਲੇ ਪਾਸੇ ਉੱਨੀ ਇੱਕੀ ਦਾ ਫਰਕ ਆ, ਕੋਈ ਐ ਨਹੀਂ ਬਾਹਲਾ ਵੀ ਜਮਾ ਹੀ ਹਨਾ। ਤੇ ਤੀਜੇ ਸੂਏ ਵਾਸਤੇ ਬਾਈ ਕਹਿੰਦਾ ਇਹ ਦਸ ਕੁ ਦਿਨਾਂ ਦੀ ਗੱਭਣਾ, ਖਾਲੀ ਮੰਨ ਕੇ ਜਿਹੜੇ ਭਰਾ ਨੇ ਸੌਦਾ ਕਰਨਾ ਕਰ ਲਿਓ।
ਹਾਂ,
ਦੁੱਧ ਦਸ ਕਿਲੋ ਮੌਕੇ ਤੇ ਬਾਈ ਕਹਿੰਦਾ ਜਿੰਨੇ ਟਾਈਮ ਤੁਹਾਡਾ ਦਿਲ ਕਰਦਾ ਉਹਨਾਂ ਚਵਾ ਦਾਂਗੇ। ਆਹ ਦੇਖ ਲਓ ਬਾਈ। ਨਿੱਕੇ ਭਾਅ ਕੀ ਕਰਦਾ ਇਹਦਾ ਜਾਇਜ਼?
ਮੁੱਲ ਵੀਰੇ ਨੱਬੇ ਹਜ਼ਾਰ ਦਾ।
ਨੱਬੇ ਹਜ਼ਾਰ। ਕੋਈ ਰਿਆਤ ਮੌਕੇ ਤੇ ਦੋਸਤੋ ਹੋ ਜਾ ਮਾਨਤਾਨ ਰਿਆਤ ਹੋ ਜੂ।
ਹਾਂ, ਮਾਨਤਾਨ ਕਰ ਦਾਂਗੇ। ਹਾਂ, ਮਾਨਤਾਨ ਕਰ ਦਾਂਗੇ ਵੀਰੇ ਇਹਦਾ।
ਨੱਬੇ ਹਜ਼ਾਰ ਬਾਈ ਨੇ ਇਹਦਾ ਮੁੱਲ ਕਰਿਆ। ਤੇ ਨੰਬਰ ਦੋ ਤੇ ਆ ਜਾ ਬਾਈ। ਬੁੱਲ ਦੀ ਕੀ ਡਿਟੇਲ ਆ ਬਾਈ ਇਹਦਾ? ਸੀਮਨ ਦਾ ਪਤਾ ਕਿਹੜੇ ਦਾ ਇਹ?
ਇਹ ਵੀਰੇ ਲੰਡੀ ਦਾ ਬੱਚਾ ਦੱਸਦੇ ਆਪਾਂ ਜੀ ਲੈਤਾ ਸੀ, ਕਹਿੰਦੇ ਲੰਡੀ ਦਾ ਬੱਚਾ ਹੈਗਾ।
ਅੱਛਾ ਠੀਕ ਹੈ। ਉਮਰ ਤਕਰੀਬਨ ਬਾਈ ਕਿੰਨੀ ਕੁ ਹੋ ਗਈ?
ਹਾਂ, ਉਮਰ ਹੋਊਗੀ ਤਿੰਨ ਸਾਢੇ ਤਿੰਨ ਦੇ ਵਿੱਚ ਵਿੱਚ, ਚਾਰ ਦੰਦ ਦਾ।
ਚਾਰ ਦੰਦ ਹੋ ਗਿਆ ਮੂੰਹੋਂ, ਚਾਰ ਦੰਦ ਹੋ ਗਿਆ ਦੋਸਤੋ।
ਹਾਂ,
ਉਮਰ ਦੀ ਜੱਜਮੈਂਟ ਤੁਸੀਂ ਆਪ ਕਰ ਲਿਓ। ਮੱਝਾਂ ਕ੍ਰਾਸ ਕਰਦੇ ਨੂੰ ਵੀਰੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਮੱਝਾਂ ਕ੍ਰੋਸ ਕਰ ਨੂੰ ਮਤਲਬ ਵੀਰੇ ਹੋ ਗਏ ਹੋਣਗੇ ਪੰਜ ਛੇ ਮਹੀਨੇ ਆਰਾਮ ਨਾਲ ਹੀ।
ਪੰਜ ਛੇ ਮਹੀਨੇ ਹੋ ਗਏ।
ਹਾਂ,
ਠੀਕ ਆ ਠੀਕ ਹੈ, ਪੰਜ ਛੇ ਮਹੀਨੇ ਦੋਸਤੋ ਮੱਝਾਂ ਕ੍ਰਾਸ ਕਰਦੇ ਨੂੰ ਹੋ ਗਏ। ਬਾਕੀ ਤੁਸੀਂ ਟੈਸਟੀਕਲ ਚੈੱਕ ਕਰ ਸਕਦੇ ਹੋ, ਵਧੀਆ ਜਮਾ ਫਿੱਟ ਐਨ, ਕੋਈ ਟੇਢੇ ਮੇਢੇ ਨਹੀਂ। ਸਿੰਗਾਂ ਦਾ ਦੇਖ ਲਓ, ਬਾਕੀ ਕੱਦ ਕੁੱਦ ਚ ਵਧੀਆ ਆ ਗਿਆ ਝੋਟਾ। ਤੇ ਫਰਤੀਲੇ ਜੇ ਉਸ ਵਾਲਾ ਆ ਗਿਆ। ਆਹ ਦੇਖੋ ਨੱਥ ਨਹੀਂ ਬਾਈ ਨੇ ਭਾਈ ਜਮਾ ਕੂਨਾ, ਜਿਹਨੂੰ ਐ ਸੀਲ ਸਾਊ ਕਹਿ ਦਈਏ ਨਾ, ਬਰਫ ਵਰਗਾ ਠੰਡਾ, ਮੱਝਾਂ 'ਚ ਖੜਾ ਆਰਾਮ ਨਾਲ।
ਸੀਲ ਠੰਡਾ ਵਧੀਆ ਪੂਰਾ।
ਦੇਖੋ ਬਾਈ ਕੋਲੇ ਪੂਛਾਂ ਚੱਕੀ ਜਾਂਦਾ ਖੜਾ। ਇਹਨੂੰ ਵੀ ਤੋਰ ਲਾ ਵੀਰੇ।
ਲੈ ਓਏ।
ਤੋਰ ਕੇ ਤੁਹਾਨੂੰ ਆਪਾਂ ਇਹ ਵੀ ਚੈੱਕ ਕਰਾ ਦਿੰਨੇ ਆ, ਮੁੱਲ ਆ ਜਿਹੜਾ ਇਹਦਾ ਵੀ ਕਰਾ ਦਾਂਗੇ ਕੋਈ।
ਇਧਰ।
ਬਾਕੀ ਆਹ ਦੇਖ ਲਓ ਦੋਸਤੋ, ਜੇ ਕਿਸੇ ਭਰਾ ਨੇ ਹਨਾ ਪਿੰਡ 'ਚ ਕੋਈ ਚੰਗਾ ਬੁੱਲ ਰੱਖਣਾ ਹੁੰਦਾ ਮੱਝਾਂ ਮੁੱਝਾਂ ਕ੍ਰਾਸ ਕਰਨ ਤੇ, ਇਹ ਵੀ ਇੱਕ ਵੀਰੇ ਵਧੀਆ ਆਪਣਾ ਸਹਾਇਕ ਧੰਦੇ ਵਾਂਗੂ ਆ। ਪਿੰਡ 'ਚ ਦੋ ਚਾਰ ਪਸ਼ੂ ਆਇਆ ਨਾ ਕ੍ਰਾਸ ਵਾਸਤੇ ਤਾਂ ਵਧੀਆ ਆਪਦਾ ਮੁੱਲ ਮੋੜਦੇ ਆ ਇਹ ਚੀਜ਼ਾਂ। ਆਹ ਦੇਖੋ, ਦੰਦੋ ਚਾਰ ਦੰਦਾ, ਪੂਰੀ ਜਵਾਨੀ 'ਚ ਆ, ਜਵਾਨ ਝੋਟਾ ਵੀਰੇ। ਦੇਖ, ਛੱਡ ਦੇ, ਜੇ ਭੱਜਣਾ ਤਾਂ ਭੱਜ ਲੈਣ ਦੇ, ਕੋਈ ਗੱਲ।
ਫਿਰ ਉਹ ਲਿਪ ਸਾਹ ਲਿਪੜ ਜੂਗਾ ਰਾ ਖੜਾ ਓਏ।
ਅੱਛਾ, ਲਿਬੜੂ ਦਾ ਫਿਰ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮਿੱਟੀ ਦਾ ਮਿੱਟੀ ਦਾ ਬਾਹਲਾ ਕਰਦਾ ਇਹ। ਖੜਾ।
ਹੂੰ, ਕੱਚੇ ਦਾ ਤਾਂ ਵੀਰੇ ਪਸ਼ੂ ਨੂੰ ਆਈ ਆ ਫਿਰ।
ਕੱਚਾ ਥਾਂ ਭਾਲਦਾ ਵੀਰੇ, ਬੱਚਣਾ ਵੀਰੇ, ਬੱਚਣਾ ਵੀਰੇ, ਬੱਚਣਾ।
ਹੂੰ ਹਾਂ, ਤੇ ਬਾਈ ਇਹਦਾ ਕੀ ਭਾਅ ਕਰਦਾ ਕੱਟੇ ਦਾ?
ਇਹ ਦੋ ਲੱਖ ਮੁੱਲ ਆ ਵੀਰੇ।
ਜਾਇਜ਼ ਕਰ ਲਾ।
ਜੈ ਜੀ, ਕੋਈ ਨਾ ਮੈਂ ਕਰਦਾ ਇਮਾਨ ਤਾਂ ਨਾ ਪਾਇਆ ਦਾ।
ਅੱਛਾ, ਦੋ ਲੱਖ ਰੁਪਿਆ ਦੋਸਤੋ ਇਹਦਾ ਬਾਈ ਨੇ ਮੁੱਲ ਕਰਿਆਗਾ।
ਹਾਂ,
ਤੇ ਬਾਕੀ ਬਾਈ ਤੁਹਾਡੀ ਸਮਝ ਆ, ਜਿਹੜੇ ਭਰਾ ਨੂੰ ਫਿੱਟ ਆਉਂਦਾ ਕੋਲੇ ਆ ਜਿਓ ਤੇ ਤਸੱਲੀ ਦੋਸਤੋ ਤੁਸੀਂ ਕਰ ਸਕਦੇ ਹੋ। ਜਰਸੀ ਵੱਛੀ ਕੋਲੇ ਆ ਜਾ ਵੀਰੇ ਨੰਬਰ ਤਿੰਨ ਤੇ। ਲੈ ਜਰਸੀ ਵੱਛੀਆਂ ਬਹੁਤ ਭਰਾ ਮੰਗਦੇ ਆ ਨਾ। ਕਿੰਨੀ ਕੁ ਉਮਰ ਦੀ ਆ ਬਾਈ ਜਰਸੀ ਇਹ ਤੇਰੀ?
ਇਹ ਹੋਊਗੀ ਆਰਾਮ ਨਾਲ ਯਾਰ ਛੇ ਸੱਤ ਮਹੀਨੇ ਦੀ ਆਰਾਮ ਨਾਲ ਹੀ ਆ।
ਛੇ ਸੱਤ ਮਹੀਨਿਆਂ ਦੀ ਆ। ਤੇ ਜਰਸੀ ਵੱਛੀ ਵੀਰੇ ਬਹੁਤ ਸੋਹਣੀ ਆ, ਥੋੜੀ ਜਿਹੀ ਹਜੇ ਢਿੱਡਲ ਜੀ ਹੋਈ ਖੜੀ ਆ ਵੀ ਜਮਾ ਕਿਸੇ ਨੇ ਚੰਗੀ, ਹਾਂ, ਡਿਵਾਰਮਿੰਗ ਕਰਕੇ ਚੰਗੀ ਕਿਸੇ ਨੇ ਫੀਡ ਫੂਡ ਪਾਤੀ ਨਾ ਤੇ ਬਹੁਤ ਸੋਹਣੀ ਵੱਛੀ ਨੇ ਬਣਨਾ।
ਹੂੰ ਢਿੱਡ ਦਾ ਫਿਰ ਉਹ ਦਿੱਤੀਆਂ ਨੀ ਗੋਲੀਆਂ ਮੜੱਪਾਂ ਜਿਹੀਆਂ ਤਾਂ ਕਰਕੇ ਯਾਰ। ਹਾਂ ਹਾਂ
ਟੋਏ ਟੋਏ ਦੀ ਬਰੀਡ ਚ ਜਾਤ ਚ ਫੁੱਲ ਆ ਵੀਰੇ।
ਹਾਂ, ਕੰਨ ਕੋਨ ਦਿਖਾ ਵਾਲੇ ਛੋਟੇ ਕੰਨ ਦਿਖਾ, ਬੋਦੀ ਬੂਦੀ ਦੇਖ।
ਹਾਂ, ਆਹ ਦੇਖੋ ਵੀਰੇ, ਜਰਸੀ ਵੱਛੀ ਆ, ਕਲਰ ਬਹੁਤ ਸੋਹਣਾ ਵੱਛੀ ਦਾ। ਤੇ ਬਈ ਇਹਦਾ ਕੀ ਭਾਅ ਕਰਦਾ ਜਾਇਜ਼ ਜਰਸੀ ਵੱਛੀ ਦਾ ਤੇਰਾ?
ਇਹ ਜੈ ਦੇ ਪੰਜ ਹਜ਼ਾਰ ਰੁਪਏ ਦੀ ਯਾਰ।
ਪੰਜ ਹਜ਼ਾਰ ਦੀ।
ਹਾਂ,
ਲੈ ਸੱਜਣੋ, ਪੰਜ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਜਰਸੀ ਆਹ ਵੱਛੀ ਦੇ ਦਾਂਗੇ। ਬਹੁਤ ਸੋਹਣੀ ਸੁਨੱਖੀ ਆ। ਕੋਈ ਮਿਹਨਤ ਜਿਹੀ ਵਾਲਾ ਲੈ ਗਿਆ ਨਾ ਤੇ ਚੰਗੀ ਫੀਡ ਫੂਡ ਪਾਈ ਤੇ ਵੱਛੀ ਨੇ ਉਹ ਹੀ ਨਿਖਰ ਜਾਣਾ, ਦੋ ਮਹੀਨਿਆਂ ਚ ਰੰਗ ਬਦਲ ਜਾਂਦੀਆਂ ਇਹ ਜਿਹੀਆਂ ਤਾਂ।
ਉਹ ਦਿਖਾ ਦੇ ਫੜ ਮੈਂ।
ਆਹ ਦੇਖ ਵੀਰੇ, ਕੋਈ ਨਾ ਕੋਈ ਨਾ, ਇੱਧਰ ਨੂੰ ਲੈ ਆਹ ਲੈ ਬਈ, ਪੰਜ ਹਜ਼ਾਰ ਦੀ ਜਰਸੀ ਵੱਛੀ ਲੈ ਜਾਓ ਜਿਹੜੇ ਭਰਾ ਨੂੰ ਫਿੱਟ ਆਉਂਦੀ ਆ।
ਲੈ ਓਏ।
ਦੇਖ ਮਾਰਦੀ ਆ ਤੜਾਫੇ, ਮੂਰਤੀ ਵਰਗੀ ਆ ਗੰਢੂ ਜੀ।
ਨਹੀਂ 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 ਨਹੀਂ।
ਆਹ ਦੇਖੋ ਵੀਰੇ, ਬਾਈ ਦਾ ਨੰਬਰ ਉੱਪਰ ਚੱਲੀ ਜਾਂਦਾ। ਜਾਇਜ਼ ਮੁੱਲ ਪੰਜ ਹਜ਼ਾਰ ਚ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ।